ਚਾਹੁੰਦੀ ਹਾਂ ਕਿ ਪਲੀਜ਼ ਆ ਚੀਜ਼ਾਂ ਦੁਬਾਰਾ ਨਾ ਕੀਤੀਆਂ ਜਾਣ, ਪਲੀਜ਼ ਪਲੀਜ਼। ਪਹਿਲਾਂ ਵੀ ਮੈਨੂੰ ਕਾਲ ਆਏ, ਉਦੋਂ ਵੀ ਮਾਫੀ ਮੰਗ ਲਈ, ਬੜੇ ਬੜੀ ਵਾਰ ਇਹਨਾਂ ਨੇ ਮੇਰੇ ਤੋਂ ਮਾਫੀ ਮੰਗਾਈ, ਇੱਕ ਵਾਰੀ ਵੀ ਨਹੀਂ ਹੋਇਆ ਕਿ ਹਰ ਜਗ੍ਹਾ ਜਗ੍ਹਾ ਤੇ ਇਹਨਾਂ ਨੇ ਮੇਰੇ ਕੋਲ ਮਾਫੀ ਮੰਗਾਈ। ਮੇਰੇ ਕੋਲ ਫੋਨ ਤੇ ਫੋਨ, ਇਹਨਾਂ ਨੇ ਬੜੇ ਫੋਨ ਆਏ ਮੈਨੂੰ। ਕੱਲ੍ਹ ਨੂੰ ਮੈਨੂੰ ਕੁਝ ਹੋ ਜਾਵੇ ਤਾਂ ਫਿਰ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਕਿ ਇਹ ਕ- ਕਰਨਾ ਕੀ ਪੈ- ਪੈਣਾ ਵਾ। ਹੁਣ ਆਪਾਂ ਹੁਣ ਜਿਹੜੀ ਆਪਣੇ ਕਮਾਈ ਦਾ ਸਾਧਨ ਹੈਗਾ ਵਾ, ਹੁਣ ਆਪਾਂ ਉਹੀ ਹਰ ਇੱਕ ਚੇਂਜ ਕਰ ਲਿੱਤਾ ਵਾ। ਹੁਣ ਸਿੰਪਲ ਵੀਡੀਓ ਪਾਉਣ ਲੱਗ ਪਈ ਮੈਂ ਬਿਲਕੁਲ।
ਪਰ ਉਹਨਾਂ ਵੱਲੋਂ ਕਿਹਾ ਬੀਤੇ ਦਿਨੀ ਬਠਿੰਡਾ ਦੇ ਵਿੱਚ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਇਸ ਕਤਲ ਦੀ ਜ਼ਿੰਮੇਵਾਰੀ ਜਿਹੜੀ ਹੈ ਲਈ ਗਈ ਹੈ, ਜਿਸ ਤੋਂ ਬਾਅਦ ਉਹਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ। ਤਾਂ ਅੰਮ੍ਰਿਤਪਾਲ ਮਹਿਰੋਂ ਦੇ ਲਾਈਵ ਹੋਣ ਤੋਂ ਬਾਅਦ ਦੱਸ ਦਈਏ ਕਿ ਉਸਨੇ ਕਈ ਹੋਰ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਉਹਨਾਂ ਨੂੰ ਟਾਰਗੇਟ ਕੀਤਾ ਹੈ, ਜਿਸ ਦੇ ਵਿੱਚ ਅੰਮ੍ਰਿਤਸਰ ਦੀ ਕੁੜੀ ਅਗਰ Deepika Luthra ਦੀ ਗੱਲ ਕੀਤੀ ਜਾਵੇ ਤਾਂ ਉਸ ਦਾ ਵੀ ਕਿਤੇ ਨਾ ਕਿਤੇ ਨਾਮ ਜਿਹੜਾ ਹੈ ਸਾਹਮਣੇ ਆ ਰਿਹਾ ਹੈ। ਤਾਂ ਇਸ ਵਕਤ ਉਹਨਾਂ ਕੁੜੀਆਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਮੇਰੇ ਨਾਲ ਅੰਮ੍ਰਿਤਸਰ ਤੋਂ ਹੀ ਸੋਸ਼ਲ ਮੀਡੀਆ ਇਨਫਲੂਐਂਸਰ Deepika Luthra ਮੌਜੂਦ ਹੈ। ਮੈਡਮ, ਤੁਸੀਂ ਵੀ ਪਹਿਲਾਂ ਜਦੋਂ ਤੁਹਾਡੇ ਸੋਸ਼ਲ ਮੀਡੀਆ ਕੰਟੈਂਟ ਨੂੰ ਲੈ ਕੇ ਕੁਝ ਵਿਵਾਦ ਹੋਇਆ ਸੀ ਅੰਮ੍ਰਿਤਪਾਲ ਮਹਿਰੋਂ ਦੇ ਨਾਲ, ਪਹਿਲਾਂ ਤੇ ਉਹਦੇ ਬਾਰੇ ਸਾਨੂੰ ਦੱਸੋ ਕਿ ਤੁਹਾਡੀ ਟੀਮ ਜਿਹੜੀ ਸੀ ਪੂਰੀ ਉਹਨਾਂ ਨੂੰ ਮਿਲਣ ਗਈ ਸੀ।
ਹਾਂਜੀ ਹਾਂਜੀ, ਪਹਿਲਾਂ ਆਪਾਂ ਉਹਨਾਂ ਨੂੰ ਮਿਲਣ ਗਏ ਸੀ। ਮਤਲਬ ਆਪਾਂ ਉਹਨਾਂ ਨੇ ਇਹ ਨਹੀਂ ਕਿਹਾ ਸੀਗਾ ਕਿ ਤੁਸੀਂ ਮਤਲਬ ਕਿ ਅੱਜ ਸਾਡੇ ਕੋਲ ਆਓ, ਸਾਨੂੰ ਪ੍ਰਮੋਸ਼ਨ ਦੇ ਬਹਾਨੇ ਉਹਨਾਂ ਨੇ ਸੱਦਿਆ ਸੀਗਾ। ਮਤਲਬ ਪੈਸੇ ਵੀ ਉਹਨਾਂ ਨੇ ਮੇਰੇ ਅਕਾਊਂਟ 'ਚ ਪਾ ਦਿੱਤੇ ਸੀ, ਕਹਿੰਦੇ ਸੀ ਤੁਸੀਂ ਮੋਗੇ ਆਓ, ਤੇ ਅਸੀਂ ਮੋਗੇ ਜਾਣਾ ਸੀਗਾ। ਉਹਨਾਂ ਨੇ ਪਹਿਲੇ ਦਿਨ ਫੋਨ ਕੀਤਾ ਸੀ, ਅਗਲੇ ਦਿਨ ਜਾਣਾ ਸੀ ਆਪਾਂ। ਤੇ ਉਹਨਾਂ ਨੇ ਆਪਾਂ ਸਵੇਰੇ ਜਦੋਂ ਉੱਠੇ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਆਪਾਂ ਮੋਗੇ ਤੋਂ ਆਪਾਂ ਇੱਥੇ ਆ ਗਏ ਹਾਂ ਫੋਨ ਵੇਚਣ ਵਾਸਤੇ, ਤੇ ਆਪਾਂ ਕਿਹਾ ਚਿੱਤੇ ਕਲਾ ਪਿੰਡ 'ਚ ਨਾ ਕਿਹਦੇ ਘਰ ਫੋਨ ਵੇਚਣ ਵਾਸਤੇ, ਸੇਲ ਕਰਨ ਵਾਸਤੇ ਆਏ ਹਾਂ, ਤੇ ਤੁਸੀਂ ਉੱਥੇ ਆ ਜਾਓ। ਤੇ ਮੈਂ ਕਿਹਾ ਤੁਸੀਂ ਉੱਥੇ ਵੀਡੀਓ ਬਣਾ ਸਕਦੇ ਹੋ? ਕਹਿੰਦੇ ਹਾਂਜੀ ਹਾਂਜੀ, ਆਪਾਂ ਕਹਿ ਤਾ ਉਹਨਾਂ ਨੂੰ ਰੂਮ ਖਾਲੀ ਹੈਗਾ ਇੱਕ, ਤੇ ਆਪਾਂ ਉੱਥੇ ਚਲੇ ਗਏ। ਇਹਨਾਂ ਨੇ ਦੋ ਹਜ਼ਾਰ ਰੁਪਇਆ ਮੇਰੇ ਅਕਾਊਂਟ ਦੇ ਵਿੱਚ ਪਾਤਾ, ਜਿਸ ਕਰਕੇ ਮੈਨੂੰ ਵਿਸ਼ਵਾਸ ਹੋ ਗਿਆ ਕਿ ਆਪਾਂ ਪ੍ਰਮੋਸ਼ਨ ਕਰਨੀ ਹੈ। ਇਹਨਾਂ ਨੇ ਮੈਨੂੰ ਸਾਰੀ ਡਿਟੇਲ ਭੇਜਤੀ, ਨੰਬਰ ਭੇਜਤਾ, ਆਈਡੀ ਭੇਜਤੀ ਕਿਸੇ ਦੀ ਫੇਕ ਬਣਾ ਕੇ, ਤੇ ਆਪਾਂ ਚਲੇ ਗਏ। ਮੈਂ ਤੇ ਮੇਰੀ ਟੀਮ ਉੱਥੇ ਚਲੇ ਗਏ, ਤੇ ਜਦੋਂ ਉੱਥੇ ਗਏ ਤੇ ਇਹਨਾਂ ਨੇ ਸਾਨੂੰ ਗੱਡੀ ਸਾਡੀ ਡੱਕ ਲਈ ਤੇ ਸਾਨੂੰ ਗੱਡੀ ਚੋਂ ਇੰਨੇ ਮਤਲਬ ਗੰਦੇ ਤਰੀਕੇ ਨਾਲ ਕੱਢਿਆ ਬਾਹਰ, ਚਲੋ ਨਿਕਲੋ ਨਿਕਲੋ। ਉਹ ਚੀਜ਼ ਰਿਕਾਰਡ ਨਹੀਂ ਇਹਨਾਂ ਨੇ ਕੀਤੀ। ਕਹਿੰਦੇ ਫਟਾਫਟ ਨਿਕਲੋ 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 ਬਾਹਰ। ਤੇ ਇਹਨਾਂ ਨੇ ਸਾਡੇ ਕੋਲ ਫੋਨ ਵੀ ਖੋਹ ਲਿੱਤੇ। ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਮੇਰੇ ਮੇਰੇ ਘਰੋਂ ਵੀ ਫੋਨ ਆਉਂਦੇ ਪਏ, ਮੈਂ ਆਪਣੇ ਘਰ ਫੋਨ ਕਰਤਾ ਸੀ ਕਿ ਇੱਥੇ ਇੱਦਾਂ ਇੱਦਾਂ ਆਹ ਚੀਜ਼ ਹੋ ਗਈ। ਤੁਹਾਨੂੰ ਪਤਾ ਹਰ ਕੋਈ ਸਹਿਮ ਜਾਂਦਾ। ਤੇ ਇਹਨਾਂ ਨੇ ਜੋ ਸਾਨੂੰ ਡਿਟੇਲ ਭੇਜੀਆਂ ਹੋਈਆਂ ਸੀ WhatsApp ਤੇ ਸਾਰਾ ਕੁਝ, ਪਹਿਲਾਂ ਉਹ ਫੋਨ ਫੜ ਕੇ ਉਹ ਡਿਲੀਟ ਕੀਤਾ, ਫਿਰ Instagram ਤੇ ਵੀਡੀਓ ਡਿਲੀਟ ਕੀਤੀਆਂ ਇਹਨਾਂ ਨੇ। ਇਹਨਾਂ ਨੇ ਕਿਹਾ ਕਿ ਆਈਡੀ ਡਿਲੀਟ ਕਰ, ਤੇ ਮੈਂ ਫੋਨ ਦਾ ਲੋਕ ਬੰਦ ਕਰ ਦਿੱਤਾ ਕਿ ਮੈਂ ਕਿਹਾ ਮੈਂ ਆਈਡੀ ਡਿਲੀਟ ਨਹੀਂ ਕਰ ਸਕਦੀ ਕਿ ਲੋਕਾਂ ਦੀਆਂ ਵੀਡੀਓ ਪਈਆਂ ਹੋਈਆਂ, ਪੈਸੇ। ਕਹਿੰਦੇ ਉਹ ਮੈਨੂੰ ਨੰਬਰ ਦੇ ਦੀ, ਮੈਂ ਆਪੇ ਗੱਲ ਕਰ ਲਾਂਗਾ। ਮੈਂ ਕਿਹਾ ਇੱਦਾਂ ਨਹੀਂ ਚੰਗਾ ਲੱਗਦਾ। ਕਹਿੰਦੇ ਜਾਂ ਤੇ ਇੱਦਾਂ ਹੋਏਗਾ, ਮਤਲਬ ਬੜੇ ਹੋਰ ਤਰੀਕੇ ਦੇ ਨਾਲ ਉਹਨਾਂ ਨੇ ਸਾਨੂੰ ਟਰੀਟ ਕੀਤਾ। ਜਿਹੜੇ ਮੇਰੇ ਨਾਲ ਸੀਗੇ ਉਹ ਵੀ ਡਰ ਗਏ ਸੀ।
ਤੇ ਬਾਅਦ 'ਚ ਉਹਨਾਂ ਨੇ ਡ- ਮਤਲਬ ਕਿ ਆਪਣੀ ਜਿਹੜੀ ਕਿਰਪਾਨ ਹੁੰਦੀ ਹੈ ਪਿੱਛੇ ਰੱਖ ਕੇ ਮੇਰੇ ਤੋਂ ਮਾਫੀ ਮੰਗਾਈ। ਆਪਾਂ ਉਦੋਂ ਵੀ ਮਾਫੀ ਮੰਗ ਲਈ, ਉਸ ਤੋਂ ਪਹਿਲਾਂ ਵੀ ਮੈਨੂੰ ਕੋਲ ਆਏ, ਉਦੋਂ ਵੀ ਮਾਫੀ ਮੰਗ ਲਈ। ਬੜੇ ਬੜੀ ਵਾਰ ਇਹਨਾਂ ਨੇ ਮੇਰੇ ਤੋਂ ਮਾਫੀ ਮੰਗਾਈ, ਇੱਕ ਵਾਰੀ ਵੀ ਨਹੀਂ ਹੋਇਆ ਕਿ ਹਰ ਜਗ੍ਹਾ ਜਗ੍ਹਾ 'ਤੇ ਇਹਨਾਂ ਨੇ ਮੇਰੇ ਕੋਲ ਮਾਫੀ ਮੰਗਾਈ।
ਹੂੰ
ਮੇਰੇ ਕੋਲ ਫੋਨ 'ਤੇ ਫੋਨ, ਇਹਨਾਂ ਨੇ ਬੜੇ ਫੋਨ ਆਏ ਮੈਨੂੰ ਕਿ ਧਮਕੀਆਂ ਆਈਆਂ ਕਿ ਤੁਸੀਂ ਇੱਦਾਂ ਤੁਸੀਂ ਇੱਦਾਂ ਕਰਦੇ।
ਹੂੰ
ਮੈਂ ਹਰ ਜਗ੍ਹਾ 'ਤੇ ਮਾਫੀ ਮੰਗੀ, ਪਰ ਇਹ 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 ਪਤਾ ਨਹੀਂ ਇਹ ਗੱਲ ਨੂੰ ਕਿਉਂ ਨਹੀਂ ਸਮਝਦੇ ਕਿ ਆਪਾਂ ਉਹ ਚੀਜ਼ ਨੂੰ ਆਪਾਂ ਬੰਦ ਹੀ ਕਰ ਦਿੱਤਾ ਹੋਇਆ, ਆਪਾਂ ਉਹ ਚੀਜ਼ ਰਿਪੀਟ ਹੀ ਨਹੀਂ ਕਰਦੇ ਪਏ, ਤੇ ਇਹ ਦੁਬਾਰਾ ਸਾਨੂੰ ਕਿਉਂ ਤੰਗ ਕਰਦੇ ਨੇ।
ਹੂੰ ਹੂੰ ਕਿ ਤੁਸੀਂ ਉਸ ਤੋਂ ਬਾਅਦ ਕੋਈ ਉਸ ਤਰ੍ਹਾਂ ਦਾ ਕੰਟੈਂਟ ਜਿਹੜਾ ਹੈ, ਜਿਸ ਕੰਟੈਂਟ ਨੂੰ ਲੈ ਕੇ ਪੂਰਾ ਵਿਵਾਦ ਹੋਇਆ, ਉਸ ਤਰ੍ਹਾਂ ਦਾ ਤੁਸੀਂ ਕੰਟੈਂਟ ਜਿਹੜਾ ਅਪਲੋਡ ਕੀਤਾ? ਕਿਉਂਕਿ ਤੁਹਾਡੀ ਦੇਖਿਆ ਜਾਵੇ ਮਾਫੀ ਵਾਲੀ ਜਿਹੜੀ ਵੀਡੀਓ ਸੀ, ਉਹ ਵੀ ਬਹੁਤ ਵਾਇਰਲ ਹੋਈ ਸੀ ਕਿ ਜਿਹੜੀ ਤੁਸੀਂ ਮਾਫੀ ਮੰਗ ਲਈ, ਅੱਜ ਤੋਂ ਬਾਅਦ ਤੁਸੀਂ ਕੋਈ ਕੰਟੈਂਟ ਜਿਹੜਾ ਹੈ ਨਹੀਂ ਅਪਲੋਡ ਕਰੋਗੇ।
ਹਾਂਜੀ ਹਾਂਜੀ ਉਹ ਕੰਟੈਂਟ ਮੇਰੇ ਕੋਲ ਜਾਣੇ ਅਣਜਾਣੇ 'ਚ ਪਹਿਲਾਂ ਨਹੀਂ ਪਤਾ ਹੁੰਦਾ ਕਿ ਕਿਹੜੇ ਕੰਟੈਂਟ ਕਿੱਦਾਂ ਪਾਈਦੇ। ਲੋਕਾਂ ਨੂੰ ਵੇਖ ਕੇ ਆਪਾਂ ਵੀ ਉਹੋ ਜਿਹੀ ਚੀਜ਼ਾਂ ਕਰਨ ਲੱਗ ਪਏ ਸੀ। ਲੋਕੀ ਜਿਹੜੇ ਜਿੱਦਾਂ ਆਪਾਂ ਜਿਹਨਾਂ ਕੋਲ ਜਾਈਦਾ ਸੀ, ਉਹ ਵੀ ਸਾਨੂੰ ਕਹਿੰਦੇ ਸੀ ਕਿ ਮੈਡਮ ਆਹ ਕੁਛ ਬੋਲੋ, ਅਤੇ ਮੈਨੂੰ ਉਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਸੀ ਕਿ ਆਪਣੇ ਹਿਸਾਬ ਨਾਲ ਕੰਟੈਂਟ ਬਣਾਉਣਾ ਹੁੰਦਾ, ਲੋਕਾਂ ਦੇ ਹਿਸਾਬ ਨਾਲ ਨਹੀਂ।
ਹੂੰ ਹੂੰ
ਅਤੇ ਉਹ ਉਹਨਾਂ ਦੀ ਗੱਲਾਂ 'ਚ ਆ ਕੇ ਮੈਂ ਵੀ ਬਣਾਉਣ ਲੱਗ ਪਈ। ਮੈਨੂੰ ਨਹੀਂ ਪਤਾ ਸੀ ਇੰਨਾ ਉਦੋਂ ਵੀ ਮੈਨੂੰ, ਮੈਂ ਪਹਿਲੀ ਪਹਿਲੀ ਵਾਰ 'ਚ ਜਦੋਂ ਪ੍ਰਮੋਸ਼ਨਾਂ ਕਰਨ ਲੱਗੀ ਸੀ, ਅਤੇ ਫਿਰ ਮੈਂ ਇਹਨਾਂ ਨੂੰ ਇਹ ਚੀਜ਼ ਵੀ ਇਹਨਾਂ ਨੂੰ ਦੱਸੀ ਕਿ ਮੈਨੂੰ ਇਹ ਚੀਜ਼ ਦਾ ਨਹੀਂ ਪਤਾ ਸੀਗਾ, ਅਤੇ ਇਹਨਾਂ ਨੂੰ ਉਹ ਚੀਜ਼ ਇਹਨਾਂ ਨੇ ਡਿਲੀਟ ਵੀ ਕਰ ਦਿੱਤੀ, ਵੀਡੀਓ ਸਾਰੀਆਂ ਆਪਾਂ ਡਿਲੀਟ ਵੀ ਕਰ ਦਿੱਤੀਆਂ, ਮਾਫੀ ਮੰਗਾ ਲਈ, ਪਰ ਫਿਰ ਵੀ ਇਹਨਾਂ ਨੇ ਮੈਨੂੰ ਹਰ ਜਗ੍ਹਾ 'ਤੇ ਬਦਨਾਮ ਕੀਤਾ, ਹਰ ਜਗ੍ਹਾ 'ਤੇ ਮੈਨੂੰ ਭੈਣ ਕਹਿ ਕੇ ਹਰ ਜਗ੍ਹਾ 'ਤੇ ਇਹਨਾਂ ਨੇ ਰੌਲਾ ਪਾਇਆ, ਇੱਦਾਂ ਇੱਦਾਂ ਇੱਦਾਂ, ਤੁਸੀਂ ਇੱਦਾਂ ਜੇ, ਤੁਸੀਂ ਇੱਦਾਂ ਜੇ।
ਹੂੰ ਹੂੰ ਹੂੰ
ਨਹੀਂ ਚੰਗਾ ਲੱਗਦਾ ਇੱਦਾਂ। ਮੈਂ ਹਰ ਚੀਜ਼ ਮੈਂ ਪਾਣੀ ਬੰਦ ਕਰ ਦਿੱਤੀ। ਮੈਂ ਹੁਣ ਆਪਣਾ ਹਰ ਇੱਕ ਕੰਟੈਂਟ ਹੀ ਚੇਂਜ ਕਰ ਲਿੱਤਾ। ਮਤਲਬ ਆਪਣੇ ਹੁਣ ਜਿਹੜੀ ਵੀ ਮੇਰੀ ਇੰਸਟਾ 'ਤੇ ਤੁਸੀਂ ਪੋਸਟ ਦੇਖ ਸਕਦੇ ਹੋ, ਕੋਈ ਵੀ ਉਹੋ ਜਿਹੇ ਵਲਗਰ ਟਾਈਪ ਨਹੀਂ ਹੈਗੀ।
ਹੂੰ ਹੂੰ ਇੱਕ ਵਾਰ ਫਿਰ ਹੁਣ ਦੇਖਿਆ ਜਾਵੇ ਲਾਈਵ ਹੋਏ ਨੇ ਜਦੋਂ ਅੰਮ੍ਰਿਤਪਾਲ, ਇੱਕ ਵਾਰ ਫਿਰ ਤੁਹਾਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਔਰ ਸਿੱਧਾ ਕਿਹਾ ਜਾ ਰਿਹਾ ਕਿ ਹੁਣ ਜਿਹੜੀ ਲਾਸ਼ ਹੈ ਉਹ ਵੀ ਨਹੀਂ ਲੱਭਣੀ ਔਰ ਪਾਰਕਿੰਗ ਦੇ ਵਿੱਚ ਬਹੁਤ ਸਾਰੀਆਂ ਪਾਰਕਿੰਗ ਨੇ, ਇਸ ਤਰ੍ਹਾਂ ਦੀਆਂ ਜਿਹੜੀਆਂ ਧਮਕੀਆਂ ਨੇ ਦਿੱਤੀਆਂ ਜਾ ਰਹੀਆਂ ਨੇ।
ਮੈਂ ਇਹ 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 ਮੈਨੂੰ ਇਹ ਨਹੀਂ ਪਤਾ ਕਿਉਂ ਦਿੱਤੀਆਂ ਜਾ ਰਹੀਆਂ। ਇਹਨਾਂ ਨੇ ਲਿਖਤੀ ਰੂਪ 'ਚ ਵੀ ਸਾਡੇ ਕੋਲ ਮਾਫੀ ਪਈ ਹੈ ਕਿ ਮੈਂ ਅੱਜ ਤੋਂ ਬਾਅਦ, ਇਹਨਾਂ ਨੇ ਫਰੀਦਕੋਟ ਸਾਨੂੰ ਬੁਲਾਇਆ ਸੀਗਾ, ਆਪਾਂ ਉੱਥੇ ਵੀ ਇਹਨਾਂ ਕੋਲੋਂ ਮਾਫੀ ਮੰਗ ਲਈ ਸੀ। ਪੁਲਿਸ ਵਾਲੇ ਵੀ ਲਾਗੇ ਬੈਠੇ ਸੀ, ਉਹਨਾਂ ਨੇ ਖੁਦ ਸਾਡੇ ਕੋਲ ਮਾਫੀ ਮੰਗਾਈ ਸੀ ਕਿ ਉਹਨਾਂ ਨੇ ਵੀ ਕਹਿ ਤਾ ਕੋਈ ਗੱਲ ਨਹੀਂ ਬੇਟਾ, ਅੱਜ ਤੋਂ ਬਾਅਦ ਤੁਸੀਂ ਇੱਦਾਂ ਦੀ ਪੋਸਟ ਨਾ ਪੋਸਟ ਕਰਿਓ, ਨਹੀਂ ਚ- ਮਤਲਬ ਕਿ ਜਿਹੜੀ ਦਵਾਈਆਂ ਵਾਲੀ ਵੀਡੀਓ ਹੁੰਦੀ ਨਹੀਂ ਪੋਸਟ ਕਰੀਦੀ, ਇੱਦਾਂ ਉਹਨਾਂ ਨੇ ਸਮਝਾਇਆ ਸੀ।
ਹੂੰ
ਅਤੇ ਆਪਾਂ ਉਹ ਚੀਜ਼ ਨੂੰ ਮੰਨ ਲਿੱਤਾ ਸੀਗਾ ਕਿ ਮੈਂ ਅੱਜ ਤੋਂ ਬਾਅਦ ਉਹ ਵੀਡੀਓ ਡਬਲ ਮੀਨਿੰਗ ਵੀਡੀਓ ਜਾਂ ਦਵਾ ਦਵਾਈਆਂ ਵਾਲੀ ਗੰਦੀ ਵੀਡੀਓ ਆਪਾਂ ਉਹੋ ਜਿਹੀ ਪੋਸਟ ਨਹੀਂ ਕਰਾਂਗੇ।
ਹੂੰ ਹੂੰ
ਸਿਰਫ ਉਹ ਚਾਰ ਵੀਡੀਓ ਪੋਸਟ ਕੀਤੀਆਂ ਸੀ, ਉਹ ਚਾਰੋਂ ਦੇ ਚਾਰੋਂ ਮੈਂ ਡਿਲੀਟ ਕਰ ਦਿੱਤੀਆਂ ਸੀ। ਹੁਣ ਉਹ ਦੁਬਾਰਾ ਰਿਪੀਟ ਕਰ ਕਰਕੇ, ਐਡਿਟ ਕਰ ਕਰਕੇ ਲੋਕੀ ਇੱਕ ਵਾਇਰਲ ਕਰੀ ਜਾਣਗੇ ਹੁਣ ਪੇਜਾਂ ਵਾਲੇ। ਹੁਣ ਆਪਾਂ ਤੇ ਮੇਰਾ ਤੇ ਉਹਦੇ 'ਚ ਕੋਈ ਕਸੂਰ ਨਹੀਂ ਹੈਗਾ ਕਿ ਮੈਨੂੰ ਬਦਨਾਮ ਕਰੀ ਜਾਣਗੇ।
ਹੂੰ
ਹੁਣ ਜੋ ਮੈਂ ਪਹਿਲਾਂ ਪੋਸਟ ਕੀਤੀ, ਜਾਂ ਤਾਂ ਮੇਰੇ ਪੋਸਟ ਦੇ ਵਿੱਚ ਮੇਰੀ I D ਦੇ ਵਿੱਚ ਉਹ ਚੀਜ਼ ਹੋਵੇ ਫਿਰ ਗੱਲ ਹੁੰਦੀ ਹੈ, ਪਰ ਮੇਰੀ I D 'ਚ ਉਹ ਚੀਜ਼ ਹੀ ਨਹੀਂ ਹੈਗੀ, ਮੈਂ ਸਾਰਾ ਚੇਂਜ ਹੀ ਕਰ ਲਿੱਤਾ।
ਹੂੰ ਤੁਹਾਡਾ ਸਾਰਾ ਮਾਮਲਾ ਪੁਲਿਸ ਦੇ ਕੋਲ ਵੀ ਗਿਆ ਸੀ?
ਹਾਂਜੀ, ਪੁਲਿਸ ਦੇ ਕੋਲ ਵੀ ਗਿਆ ਸੀਗਾ। ਆਪਾਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਜਦੋਂ ਇਹਨਾਂ ਨੇ ਮੈਨੂੰ ਧਮਕੀ ਆਈ ਸੀਗੀ, ਆਪਾਂ ਮਤਲਬ ਕਿ ਇੱਥੇ ਗਏ ਸੀਗੇ ਪੁਲਿਸ ਪੁਲਿਸ ਦੇ ਮਤਲਬ ਵੱਡੇ ਜਗ੍ਹਾ ਤੇ ਗਏ ਸੀਗੇ, ਐਸ ਐਸ ਪੀ ਕੋਲ ਵੀ ਗਏ ਸੀਗੇ, ਪਰ ਕਿਸੇ ਨੇ ਸਾਡੀ ਮੰਨੀ ਨਹੀਂ, ਸਾਨੂੰ ਸਾਨੂੰ ਸੁਣਿਆ ਹੀ ਨਹੀਂ, ਕੋਈ ਹੈ ਹੀ ਨਹੀਂ ਸੁਣਨ ਵਾਲਾ, ਕੋਈ ਵੀ ਨਹੀਂ ਸੁਣਨ ਵਾਲਾ। ਜੇ ਕੱਲ੍ਹ ਨੂੰ ਜਿੱਦਾਂ ਉਹਨਾਂ ਨੇ ਮੈਨੂੰ ਧਮਕੀ ਦਿੱਤੀ ਹੈ, ਕੱਲ੍ਹ ਨੂੰ ਮੈਨੂੰ ਕੁਝ ਹੋ ਜਾਵੇ ਤਾਂ ਫਿਰ ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਜਿੱਦਾਂ ਉਹਨਾਂ ਨੇ ਕਿਹਾ ਕਿ ਹਰ ਜਿੱਦਾਂ ਪਹਿਲਾਂ ਹੁਣ ਜਿਹਦੀ ਡੈਥ ਹੋ ਗਈ, ਮੈਂ ਸਮਝਦੀ ਹਾਂ ਕਿ ਚਲੋ ਮੈਨੂੰ ਇਹ ਨਹੀਂ ਪਤਾ ਕਿੱਦਾਂ ਹੋਈ, ਕਿਵੇਂ ਹੋਇਆ, ਠੀਕ ਹੈ। ਤੇ ਜੇ ਕੱਲ੍ਹ ਨੂੰ ਉਹਨਾਂ ਨੇ ਮੈਨੂੰ ਧਮਕੀ ਦਿੱਤੀ ਹੈ ਕਿ ਜੇ ਤੁਹਾਡੀ ਵੀ ਲਾਸ਼ ਵੀ ਨਹੀਂ ਲੱਭਣੀ ਹੈ ਤੇ ਤੁਸੀਂ ਮਤਲਬ ਤੁਹਾਨੂੰ ਹਰ ਜਗ੍ਹਾ ਤੇ ਪਾਰਕਿੰਗ ਹੈਗੀ ਹੈ, ਤੇ ਉਹਦੇ 'ਚ ਬੰਦਾ ਡਰੇਗਾ ਨਹੀਂ, ਕੀ ਕਰੇਗਾ? ਮੇਰੀ ਸਾਰੀ ਫੈਮਿਲੀ ਡਰ ਗਈ ਹੋਈ ਹੈ ਕਿ ਇਹ ਕਰਨਾ ਕੀ ਪੈਣਾ ਵਾ। ਹੁਣ ਆਪਾਂ ਹੁਣ ਜਿਹੜੀ ਆਪਣੇ ਕਮਾਈ ਦਾ ਸਾਧਨ ਹੈਗਾ ਵਾ, ਹੁਣ ਆਪਾਂ ਉਹੀ ਹਰ ਇੱਕ ਚੇਂਜ ਕਰ ਲਿੱਤਾ ਵਾ। ਹੁਣ ਸਿੰਪਲ ਵੀਡੀਓ ਪਾਉਣ ਲੱਗ ਪਈ ਮੈਂ, ਬਿਲਕੁਲ ਸਿੰਪਲ।
ਪਰ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਲੱਚਰਤਾ ਜਿਹੜੀ ਉਹ ਲਗਾਤਾਰ ਫੈਲਾਈ ਜਾ ਰਹੀ ਹੈ ਖਾਸ ਕੁੜੀਆਂ ਦੇ ਵੱਲੋਂ, ਔਰ ਉਹ ਕੁੜੀਆਂ ਜਿਨ੍ਹਾਂ ਦੇ ਨਾਮ ਦੇ ਪਿੱਛੇ ਕੌਰ ਜਾਂ ਮੁੰਡਿਆਂ ਦੇ ਪਿੱਛੇ ਸਿੰਘ ਲੱਗਦਾ ਹੈ, ਇਹਦੇ ਨਾਮ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਕੌਰ ਵਾਲੀਆਂ ਜਿਹੜੀਆਂ ਕੁੜੀਆਂ ਨੇ ਉਹ ਜਿਹੜੀਆਂ ਲੱਚਰਤਾ ਫੈਲਾ, ਉਹਨਾਂ ਨੂੰ ਖਾਸ ਜਿਹੜਾ ਟਾਰਗੇਟ ਕੀਤਾ ਜਾਏਗਾ।
ਪਰ ਮੇਰੇ ਨਾਮ ਦੇ ਪਿੱਛੇ ਤਾਂ ਕੌਰ ਲੱਗਦਾ ਨਹੀਂ ਪਿਆ। ਪਹਿਲੀ ਗੱਲ ਤਾਂ ਆਪਾਂ ਜਿਹੜੀ ਪਹਿਲੀਆਂ ਵੀਡੀਓ ਜਿਹੜੀਆਂ ਡਬਲ ਮੀਨਿੰਗ ਵੀਡੀਓ ਕੀਤੀਆਂ ਸੀ, ਉਹ ਸਾਰੀਆਂ ਆਪਾਂ ਬੰਦ ਕਰ ਦਿੱਤੀਆਂ ਹੋਈਆਂ, ਸਭ ਡਿਲੀਟ ਕਰ ਦਿੱਤੀਆਂ ਹੋਈਆਂ, ਉਹ ਸਾਰਾ ਸਾਰਾ ਮੈਟਰ ਹੀ ਕਲੋਜ਼ ਕਰ ਦਿੱਤਾ ਹੋਇਆ। ਤੇ ਜਿਹੜਾ ਹੁਣ ਇਹ ਇਹ ਕਹਿੰਦੇ ਪਏ ਆ ਲੱਚਰਤਾ ਵਾਲੀ ਕੌਰ, ਪਹਿਲੀ ਗੱਲ ਤੇ ਆਪਾਂ ਕੋਈ ਸਿੱਖ ਫੈਮਿਲੀ 'ਚ ਹੈ ਹੀ ਨਹੀਂ ਆ, ਆਪਾਂ ਹੈ ਹੀ ਹਿੰਦੂ ਫੈਮਿਲੀ 'ਚ, ਹੈ ਹੀ ਆਪਾਂ ਹਿੰਦੂ ਫੈਮਿਲੀ 'ਚ। ਪਹਿਲੀ ਗੱਲ ਤੇ ਮੈਂ ਕੋਈ ਆਪਣੇ ਨਾਮ ਦੇ ਵਿੱਚ ਕੌਰ ਨਹੀਂ ਲਗਾਇਆ, ਮੇਰਾ ਨਾਮ ਹੀ Deepika Luthra ਹੈ ਤੇ ਲੁਥਰਾ ਹੀ ਰਹੇਗਾ। ਤੇ ਮੈਂ ਕੋਈ ਇਸ ਤੋਂ ਇਲਾਵਾ ਮੈਂ ਨਾ ਆਪਾਂ ਕੋਈ ਗੰਦੀ ਵੀਡੀਓ ਪਾ ਰਹੇ, ਨਾ ਕਿਸੇ ਨੂੰ ਟਾਰਗੇਟ ਕਰਕੇ ਪਾ ਰਹੇ, ਨਾ ਨਾ ਆਪਣੇ ਗੁਰੂਆਂ ਦੀ ਧਰਤੀ 'ਤੇ ਰਹਿ ਕੇ ਕੋਈ ਗੁਰੂਆਂ ਨੂੰ ਕੁਛ ਬੋਲਦੇ ਪਏ ਆ, ਕੁਛ ਵੀ ਨਹੀਂ। ਅੱਜ ਕੱਲ੍ਹ ਤਾਂ ਤੁਸੀਂ ਇਨਫਲੂਐਂਸਰ ਦੇਖ ਸਕਦੇ ਹੋ ਕਿੰਨਾ ਕਿ ਕੁਛ ਪਾ ਰਿਹਾ, ਆਪਾਂ ਉਹਨਾਂ ਨੂੰ ਨਹੀਂ ਕਹਿ ਸਕਦੇ, ਹਰ ਇੱਕ ਦਾ ਅਲੱਗ ਅਲੱਗ ਮਾਈਂਡ ਹੁੰਦਾ, ਆਪਾਂ ਉਹਨਾਂ ਨੂੰ ਨਹੀਂ ਸਮਝਾ ਸਕਦੇ, ਜਿਹੜਾ ਸਮਝਣ ਵਾਲਾ ਬੰਦਾ ਉਹ ਸਮਝ ਹੀ ਜਾਂਦਾ। ਮੈਂ ਹੁਣ ਆਪਣੇ ਆਪ ਨੂੰ ਸੁਧਾਰ ਲਿੱਤਾ ਕਿ ਚਲੋ ਮੇਰੀ ਵੀ ਫੈਮਿਲੀ ਹੈਗੀ ਹੈ ਕਿ ਮੈਂ ਮੈਂ ਆਹ ਚੀਜ਼ਾਂ ਕਰਦੀ ਚੰਗੀ ਨਹੀਂ ਲੱਗਦੀ। ਜੋ ਮੇਰੇ ਕੋਲ ਪਹਿਲੀ ਗਲਤੀ ਹੋਈ ਉਹ ਮੈਂ ਮਾਫੀ ਮੰਗ ਲਿੱਤੀ ਹੋਈ ਹੈ। ਮੈਨੂੰ ਪਤਾ ਕਿ ਮੈਂ ਵੀਡੀਓ ਨਹੀਂ ਚੰਗੀਆਂ ਕੀਤੀਆਂ ਜੋ ਪਾਈਆਂ ਸੀ, ਚਾਰ ਵੀਡੀਓ ਪਾਈਆਂ ਸੀ, ਚਾਰੋਂ ਦੇ ਚਾਰੋਂ ਆਪਾਂ ਡਿਲੀਟ ਕਰ ਦਿੱਤੀਆਂ ਹੋਈਆਂ।
ਤੁਹਾਨੂੰ ਕਮੈਂਟਾਂ ਦੇ ਵਿੱਚ ਵੀ ਇਹ ਦਿੱਤਿਆ ਜਾਂਦਾ ਹੈ ਕਿ ਤੁਸੀਂ ਇਸ ਤਰ੍ਹਾਂ ਦਾ ਜਿਹੜਾ ਕੰਟੈਂਟ ਹੈ ਨਾ ਪਾਓ, ਜਾਂ ਫਿਰ ਕੁਝ ਹੋਰ ਤਰ੍ਹਾਂ ਦੀਆਂ ਕੋਈ ਧਮਕੀਆਂ ਤੁਹਾਨੂੰ ਮਿਲਦੀਆਂ ਹੋਣ, ਜਾਂ ਕੱਲ੍ਹ ਦੇ ਮਾਮਲੇ ਤੋਂ ਬਾਅਦ ਤੁਹਾਨੂੰ ਕੋਈ ਧਮਕੀ ਮਿਲੀ ਹੋਵੇ?
ਕੱਲ੍ਹ ਦੇ ਮਾਮਲੇ 'ਚ ਧਮਕੀਆਂ ਮਤਲਬ ਕਿ ਕਮੈਂਟਾਂ 'ਚ ਬਹੁਤ ਕੁਛ ਆ ਰਿਹਾ ਕਿ ਤੁਸੀਂ ਦੂਜਾ ਨੰਬਰ ਤੁਹਾਡਾ ਲੱਗਣਾ ਹੈ, ਕਿ ਉਹਨਾਂ ਨੇ ਮਹਿਰੋਂ ਸਾਹਿਬ ਨੇ ਤੁਹਾਨੂੰ ਮਾਰ ਦੇਣਾ ਹੈ, ਦੂਜਾ ਨੰਬਰ ਇੰਨਾ ਇਹਦਾ ਲਾਓ, ਦੂਜਾ ਨੰਬਰ ਇੱਦਾਂ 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 ਹੋਏ ਨਾ, ਇੱਦਾਂ ਹੋਏ ਨਾ, ਅਤੇ ਫਿਰ ਉਹ ਤਾਂ ਸਾਰੇ ਡਰਨਗੇ ਹੀ। ਜੇ ਪਹਿਲੇ ਪਹਿਲੀ ਗੱਲ ਹੈਗੀ ਹੈ ਜਿਹੜੀ ਆਪਾਂ ਡਬਲ ਮੀਨਿੰਗ ਵੀਡੀਓ ਬਣਾਉਂਦੇ ਸੀ, ਕਮੈਂਟਾਂ ਦੇ ਵਿੱਚ ਪਹਿਲਾਂ ਤਾਂ ਕੋਈ ਲੋਕ ਇੰਨਾ ਬੋਲਦੇ ਨਹੀਂ, ਜਦੋਂ ਇਹਨਾਂ ਨੇ ਕੰਟਰੋਵਰਸੀ ਸਟਾਰਟ ਕੀਤੀ ਉਦੋਂ ਹੀ ਸਾਰੇ ਮੈਨੂੰ ਮਤਲਬ ਕਿ ਬੋਲਣ ਲੱਗ ਪਏ ਸੀ। ਪਰ ਆਪਾਂ ਉਹ ਚੀਜ਼ ਨੂੰ ਸਾਰਾ ਹੀ ਚੇਂਜ ਕਰ ਲਿੱਤਾ ਹੋਇਆ ਕਿ ਉਹ ਚੀਜ਼ ਆਪਾਂ ਦੁਬਾਰਾ ਆਪਣੇ ਪੇਜ 'ਤੇ ਪੋਸਟ ਕਰ ਹੀ ਨਹੀਂ ਰਹੇ। ਉਹੋ ਜਿਹੀ ਕੋਈ ਚੀਜ਼ ਨਹੀਂ ਪ੍ਰਮੋਸ਼ਨ ਵਾਲੀ ਪੋਸਟ ਕਰ ਰਹੇ ਜੋ ਕਿ ਉਹ ਲੋਕਾਂ ਨੂੰ ਤੰਗ ਕਰੇ। ਲੋਕਾਂ ਨੂੰ ਹੁਣ ਸਗੋਂ ਪਸੰਦ ਆਉਂਦੀ ਹੈ, ਹਰ ਕੋਈ ਫੈਮਿਲੀ ਕਹਿੰਦਾ ਕਿ ਨਹੀਂ ਬੇਟਾ ਵੀਡੀਓ ਬਹੁਤ ਅੱਛੀ ਪਾ ਰਹੇ ਹੋ ਤੁਸੀਂ। ਜੇ ਹਰ ਕਿਸੇ ਨੂੰ ਪਸੰਦ ਆਉਂਦੀ ਤਾਂਹੀਓ ਤਾਂ ਚੀਜ਼ ਚੱਲਦੀ ਹੈ ਨਾ ਵੀਡੀਓ।
ਤੁਹਾਡੇ ਵੱਲੋਂ ਕਿਹਾ ਗਿਆ ਕਿ ਇੱਕ ਵਾਰ ਚਲੋ ਗਲਤੀ ਹੋ ਗਈ ਤੇ ਮੈਂ ਉਹਦੀ ਮਾਫੀ ਵੀ ਮੰਗ ਲਈ ਗਈ ਹੈ, ਲੇਕਿਨ ਫਿਰ ਬਾਰ-ਬਾਰ ਮੈਨੂੰ ਉਸ ਚੀਜ਼ ਵੱਲ ਲੈ ਕੇ ਜਾਣਾ ਜਾਂ ਟਾਰਗੇਟ ਕਰਨਾ ਕਿਤੇ ਨਾ ਕਿਤੇ ਗਲਤ ਹੈ।
ਬਿਲਕੁਲ ਗਲਤ ਹੈਗਾ, ਇੱਦਾਂ ਮੇਰੀ ਫੈਮਿਲੀ ਨੂੰ ਵੀ ਨੁਕਸਾਨ ਹੈਗਾ, ਡਰ ਹੈਗਾ। ਆਪਾਂ ਫਿਰ ਇੱਦਾਂ ਕੰਮ ਹੀ ਨਹੀਂ ਕਰ ਪਾਵਾਂਗੇ, ਆਪਾਂ ਫਿਰ ਡਰ ਡਰ ਕੇ ਥੋੜ੍ਹਾ ਨਾ ਜੀਣਾ ਹੈਗਾ। ਆਪਣੀ ਲਾਈਫ ਆਪਾਂ ਆਪਣੇ ਹੱਥੋਂ ਇਹਨਾਂ ਦੇ ਲੋਕਾਂ ਲੋਕਾਂ ਦੇ ਹੱਥੋਂ ਕੁਛ ਕਰ ਲਾਂਗੇ ਤਾਂ ਫਿਰ ਕੀ ਕਰਾਂਗੇ?
ਦੀਪਿਕਾ, ਕਿਸੇ ਦੇ ਵੱਲੋਂ ਕਮੈਂਟ ਇਹ ਵੀ ਆਉਂਦੇ ਕਿ ਸਿਰਫ ਸੋਸ਼ਲ ਮੀਡੀਆ ਤੇ ਤੁਸੀਂ ਵਲਗਰ ਚੀਜ਼ਾਂ ਦਿਖਾ ਕੇ ਹੀ ਪੈਸੇ ਕਮਾ ਸਕਦੇ ਹੋ, ਕਿ ਕੋਈ ਹੋਰ ਤਰੀਕਾ ਨਹੀਂ ਹੈ। ਤੁਸੀਂ ਇਹਦੇ ਵਿੱਚ ਕਿੰਨਾ ਕੁ ਸੰਮਤੀ ਮੰਨਦੇ ਹੋ?
ਨਹੀਂ ਨਹੀਂ, ਮੈਨੂੰ ਵੈਸੇ ਤਾਂ ਵੈਸੇ ਤਾਂ ਮੈਨੂੰ ਇੱਦਾਂ ਦੇ ਮਤਲਬ ਕਮੈਂਟ ਤਾਂ ਕਿ ਘੱਟ ਆਉਂਦੇ ਆ, ਪਹਿਲਾਂ ਆਉਂਦੇ ਸੀਗੇ ਜ਼ਿਆਦਾ ਜਦੋਂ ਮੈਂ ਪਹਿਲਾਂ ਪੋਸਟ ਕਰਦੀ ਸੀ, ਪਰ ਹੁਣ ਮੈਂ ਆਹ ਚੀਜ਼ਾਂ ਨਹੀਂ ਪੋਸਟ ਕਰਦੀ ਕਿਉਂਕਿ ਆਪਾਂ ਉਹ ਚੀਜ਼ਾਂ ਕਮਾ ਹੀ ਨਹੀਂ ਰਹੇ ਪਾ ਕੇ।
ਹੂੰ
ਆਪਾਂ ਬਿਲਕੁਲ ਸਿੰਪਲ ਵੀਡੀਓ ਪਾ ਰਹੇ ਹਾਂ ਜੋ ਕਿ ਲੋਕਾਂ ਨੂੰ ਨਹੀਂ ਤੰਗ ਕਰਦੀ। ਪਰ ਇਹ ਦੁਬਾਰਾ ਇਹਨਾਂ ਨੇ ਮੈਨੂੰ ਪਤਾ ਨਹੀਂ ਕਿਉਂ ਧਮਕੀ ਦਿੱਤੀ ਹੈ, ਕਿਉਂ ਇੱਦਾਂ ਮੈਨੂੰ ਟਾਰਗੇਟ ਕਰ ਰਿਹਾ, ਕਿਸ ਗੱਲੋਂ ਕਰ ਰਿਹਾ। ਅਤੇ ਪਲੀਜ਼ ਮੈਨੂੰ ਸਾਰਿਆਂ ਦੇ ਅੱਗੇ ਬੇਨਤੀ ਹੈਗੀ ਹੈ, ਇਹ ਚੀਜ਼ਾਂ ਮੈਂ ਕਲੋਜ਼ ਕਰਨਾ ਚਾਹੁੰਦੀ ਹਾਂ, ਮੈਂ ਇਹ ਚੀਜ਼ਾਂ ਦੁਬਾਰਾ ਨਹੀਂ ਰਿਪੀਟ ਕਰਨਾ ਚਾਹੁੰਦੀ।
ਤੁਹਾਡੇ ਵੱਲੋਂ ਹੁਣ ਇਸ ਮਾਮਲੇ ਤੋਂ ਬਾਅਦ ਕੋਈ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ?
ਨਹੀਂ, ਇਸ ਮਾਮਲੇ ਤੋਂ ਬਾਅਦ ਨਹੀਂ। ਆਪਾਂ ਜਾਈਦਾ, ਹਰ ਜਗ੍ਹਾ ਜਾਈਦਾ ਪੁਲਿਸ ਸਟੇਸ਼ਨ, ਪਰ ਕੋਈ ਸਾਡੀ ਨਹੀਂ ਸੁਣਦਾ। ਜੇ ਕੱਲ੍ਹ ਨੂੰ ਸਾਡਾ ਸਾਨੂੰ ਕੁਛ ਹੋ ਗਿਆ, ਜਿੱਦਾਂ ਉਹਨਾਂ ਨੂੰ ਕੁਛ ਹੋਇਆ, ਇੱਦਾਂ ਮੈਨੂੰ ਕੁਛ ਹੋ ਗਿਆ, ਮੇਰੇ ਫੈਮਿਲੀ ਨੂੰ ਕੁਛ ਹੋ ਗਿਆ, ਸਾਡੇ ਸਾਰੇ ਫੈਮਿਲੀ ਨੂੰ ਜਾਂਦੇ ਜਾਂਦੇ ਕੁਛ ਹੋ ਗਿਆ, ਹੁਣ ਸਾਨੂੰ ਧਮਕੀਆਂ ਆਉਂਦੀਆਂ ਕਿ ਤੁਸੀਂ ਇੱਥੇ ਜਾਓਗੇ ਤੁਹਾਨੂੰ ਉੱਥੇ ਘੇਰ ਲੈਣਾ, ਤੁਸੀਂ ਇੱਧਰ ਜਾਓਗੇ ਤੁਹਾਨੂੰ ਉੱਥੇ ਘੇਰ ਲੈਣਾ। ਇੱਦਾਂ ਹਰ ਇੱਕ ਕੁੜੀ ਨੂੰ ਟਾਰਗੇਟ ਨਹੀਂ ਕੀਤਾ ਜਾਂਦਾ। ਹੁਣ ਜੇ ਇੱਕ ਕੁੜੀ ਸਮਝ ਹੀ ਗਈ ਹੈ ਕਿ ਆਪਣੀ ਗਲਤੀ ਮੰਨ ਰਹੀ ਹੈ ਕਿ ਮੈਂ ਅੱਜ ਤੋਂ ਬਾਅਦ ਆਪਾਂ ਇਹ ਚੀਜ਼ਾਂ ਨਹੀਂ ਪੋਸਟ ਕੀਤੀਆਂ ਅਤੇ ਨਾ ਹੀ ਕਰਾਂਗੀ, ਪਰ ਫਿਰ ਵੀ ਇਹ ਟਾਰਗੇਟ ਕੀਤਾ ਜਾ ਰਿਹਾ, ਬਹੁਤ ਗਲਤ ਗੱਲ ਹੈਗੀ ਹੈ।
ਹੂੰ ਹੂੰ ਅੰਮ੍ਰਿਤਪਾਲ ਮਹਿਰੋਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਕੁਛ ਨਹੀਂ ਕਹਿਣਾ ਚਾਹਾਂਗੀ, ਬਸ ਇਹੀ ਕਹਿਣਾ ਚਾਹਾਂਗੀ ਕਿ ਸੋਰੀ, ਮੈਂ ਅੱਜ ਤੋਂ ਬਾਅਦ ਕੋਈ ਇਹੋ ਜਿਹੀ ਪਹਿਲੀ ਪੋਸਟ ਪਾਈ ਵੀ ਨਹੀਂ ਜੋ ਕਿ ਤੁਸੀਂ ਮੈਨੂੰ ਤੰਗ ਕਰ ਰਹੇ ਹੋ।
ਹੂੰ ਹੂੰ
ਮੈਂ ਇਹੋ ਜਿਹੀ ਪੋਸਟ ਪਾਵਾਂਗੀ ਵੀ ਨਹੀਂ। ਅਤੇ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਪਲੀਜ਼ ਮੈਂ ਆਹ ਚੀਜ਼ਾਂ ਰਿਪੀਟ ਨਹੀਂ ਕਰਨਾ ਚਾਹੁੰਦੀ।
ਕੰਚਨ ਦੀ ਗੱਲ ਕਰੀਏ ਅਗਰ, ਕਮਲ ਕੌਰ ਜਿਨ੍ਹਾਂ ਦੀ ਕੱਲ ਕਤਲ ਕਰ ਦਿੱਤਾ ਗਿਆ ਸੀ, ਉਹਨਾਂ ਨੂੰ ਤੁਸੀਂ ਜਾਣਦੇ ਸੀ, ਕਦੀ ਮਿਲੇ ਸੀ?
ਨਹੀਂ, ਮੈਂ ਉਹਨਾਂ ਨੂੰ ਨਹੀਂ ਜਾਣਦੀ ਸੀ। ਬਸ ਉਹਨਾਂ ਦੀ ਹਾਂ ਇੱਕ ਅੱਧੀ ਵਾਰ ਵੀਡੀਓ ਵੇਖੀ ਸੀ ਜ਼ਰੂਰ, ਪਰ ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਉਹਨਾਂ ਦਾ ਨਾਮ ਅਸਲੀ ਕੀ ਹੈਗਾ। ਮੈਨੂੰ ਮੈਂ ਬਸ ਉਹਨਾਂ ਦੀ ਵੀਡੀਓ ਵੇਖਦੀ, ਜੋ ਸਕਰੋਲ ਕਰਦੇ ਕਰਦੇ ਆ ਜਾਂਦਾ, ਬਸ ਉਹੀ ਵੇਖੀ ਦੀ।
ਹੂੰ
ਬਸ ਇਹੀ ਪਤਾ ਲੱਗਾ ਕਿ ਕੱਲ੍ਹ ਉਹਨਾਂ ਦਾ ਹੋ ਗਿਆ, ਡੈਥ ਹੋ ਗਈ।
ਹੂੰ ਹੋਰ ਬਹੁਤ ਸਾਰੀਆਂ ਕੁੜੀਆਂ ਨੇ ਜੋ ਸੋਸ਼ਲ ਮੀਡੀਆ ਇਨਫਲੂਐਂਸਰ ਨੇ ਔਰ ਇਸ ਤਰ੍ਹਾਂ ਦਾ ਕੰਟੈਂਟ ਜਿਹੜਾ ਇਹ ਪਾਉਂਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋ?
ਉਹ ਉਹ ਤਾਂ ਮੈਂ ਤਾਂ ਉਹਨਾਂ ਅੱਗੇ ਕੁਛ ਵੀ ਨਹੀਂ ਹੈਗੀ, ਮੇਰੇ ਤੋਂ ਵੀ ਬਹੁਤ ਜ਼ਿਆਦਾ ਓਵਰ ਪਾਉਂਦੀ ਆ। ਪਤਾ ਨਹੀਂ ਇਹ ਸਾਰੇ ਜਾਣੇ ਮੇਰੇ ਪਿੱਛੇ ਕਿਉਂ ਪਏ ਹੋਏ ਆ। ਉਹ ਉਹ ਵੇਖਣਾ ਚਾਹਣ ਤਾਂ ਹੁਣ ਅਲੱਗ ਅਲੱਗ ਸਾਰਿਆਂ ਦਾ ਮਾਇੰਡ ਹੁੰਦਾ ਕਿ ਕੌਣ ਸੁਧਰਨਾ ਚਾਹੁੰਦਾ, ਕੌਣ ਨਹੀਂ ਸੁਧਰਨਾ ਚਾਹੁੰਦਾ।
ਹੂੰ
ਹੁਣ ਆਪਾਂ ਉਹਨਾਂ ਨੂੰ ਜ਼ਬਰਦਸਤੀ ਨਹੀਂ ਸੁਧਾਰ ਸਕਦੇ, ਜਿਹਨੇ ਸੁਧਰਨਾ ਹੋਏਗਾ ਉਹ ਸੁਧਰ ਜਾਏਗਾ ਆਪਣੀ ਫੈਮਿਲੀ ਦਾ ਬੈਕਗਰਾਊਂਡ ਵੇਖ ਕੇ।
ਹੂੰ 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 ਬਹੁਤ ਸਾਰੇ ਪੁਲਿਸ ਅਧਿਕਾਰੀਆਂ ਕੋ ਵੀ ਜਿਹੜੀ ਇਹ ਵੀਡੀਓ ਪਹੁੰਚੇਗੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮੇਰੇ ਵੱਲੋਂ ਬਹੁਤ ਸਾਰੀਆਂ ਕੰਪਲੇਂਟਸ ਕੀਤੀਆਂ ਜਾਂਦੀਆਂ ਲੇਕਿਨ ਕਾਰਵਾਈ ਜਿਹੜੀ ਨਹੀਂ ਹੁੰਦੀ ਹੈ, ਜਿਸ ਤੋਂ ਬਾਅਦ ਕੋਈ ਨਾ ਕੋਈ ਵੱਡੀ ਵਾਰਦਾਤ ਹੋ ਜਾਂਦੀ ਹੈ, ਫਿਰ ਜਿਹੜਾ ਇਹ ਪਛਤਾਵਾ ਕੀਤਾ ਜਾਂਦਾ।
ਮੈਂ ਬਸ ਆਹੀ ਕਹਿਣਾ ਚਾਹਾਂਗੀ, ਮੇਰੀ ਫੈਮਿਲੀ ਨੂੰ ਸਿਕਿਉਰਿਟੀ ਦਿੱਤੀ ਜਾਵੇ ਅਤੇ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ। ਮੈਂ ਆਹ ਚੀਜ਼ਾਂ 'ਤੇ ਦੁਬਾਰਾ ਨਹੀਂ ਪੈਣਾ ਚਾਹੁੰਦੀ।
ਹੂੰ ਫੈਮਿਲੀ 'ਚ ਕੌਣ ਕੌਣ ਹੈ ਦੀਪਿਕਾ? ਤੁਸੀਂ ਇਹ ਪ੍ਰਮੋਸ਼ਨ ਦਾ ਕੰਮ ਕਰਦੇ ਹੋ ਆਪਣੇ, ਅਸੀਂ ਸੁਣਿਆ ਹੈ ਕਿ ਤੁਸੀਂ ਆਪਣੇ ਘਰ ਦਾ ਜਿਹੜਾ ਗੁਜ਼ਾਰਾ ਕਰਨ ਦੇ ਲਈ ਤੁਹਾਨੂੰ ਇਹ ਸਭ ਕੰਮ ਜਿਹੜਾ ਹੈ ਕਰਨਾ ਪੈਂਦਾ ਹੈ। ਫੈਮਿਲੀ ਬਾਰੇ ਥੋੜੀ ਜਾਣਕਾਰੀ।
ਫੈਮਿਲੀ 'ਚ ਮੇਰੇ ਦਾਦੀ ਮੰਮਾ ਹੈਗੇ ਆ, ਫਾਦਰ ਸਾਹਿਬ ਹੈ, ਬ੍ਰਦਰ ਹੈ, ਮਤਲਬ ਤਾ ਤਾਈ ਜੀ ਹੈਗੇ ਆ।
ਹੂੰ
ਮਤਲਬ ਮੰਮਾ ਮੇਰੇ ਹੈ ਨਹੀਂ ਹੈ, ਮੰਮਾ ਮੇਰੇ ਛੋਟੇ ਹੁੰਦੇ ਤੋਂ ਚਲੇ ਗਏ ਸੀ।
ਹੂੰ
ਅਤੇ ਜਿਸ ਕਰਕੇ ਪਹਿਲਾਂ ਮੈਂ
ਹੂੰ
ਮਤਲਬ ਬੜੀ ਮੁਸ਼ਕਿਲ ਨਾਲ ਆਪਣੀ ਸਟੱਡੀ ਵੀ ਕੰਪਲੀਟ ਕੀਤੀ ਹੈ ਅਤੇ ਉਸੇ ਹਿਸਾਬ ਨਾਲ ਪਹਿਲਾਂ ਮੈਂ ਜੋਬ ਵੀ ਕਰਦੀ ਰਹੀ ਹਾਂ ਅਲੱਗ ਅਲੱਗ ਜਗ੍ਹਾ 'ਤੇ।
ਹੂੰ
ਮੈਂ ਸ਼ੁਰੂ ਤੋਂ ਇਹ ਕੰਮ 'ਚ ਨਹੀਂ ਹੈਗੀ, ਮੈਂ ਜੋਬ ਵੀ ਕਰਦੀ ਰਹੀ ਹਾਂ, ਆਪਣੀ ਬੜੀ ਮਿਹਨਤ ਕੀਤੀ ਹੈ ਮੈਂ। ਪਰ ਕਈ ਲੋਕ ਨਹੀਂ ਸਮਝ ਸਕਦੇ, ਪਰ ਕਈ ਲੋਕ ਸਮਝਦੇ ਮਜ਼ਾਕ ਹੈਗਾ, ਇਹ ਇੱਦਾਂ ਹੈਗੀ ਹੈ, ਇਹ ਗਲਤ ਬੋਲਦੀ ਹੈ, ਇੱਦਾਂ ਕੁੜੀ ਹੈਗੀ ਹੈ। ਪਰ ਹਰ ਕੇ ਕੁੜੀ ਨੂੰ ਨਾ ਵੀਡੀਓ 'ਚ ਵੇਖ ਕੇ ਜੱਜ ਨਹੀਂ ਕੀਤਾ ਜਾਂਦਾ ਕਿ ਕੋਈ ਕੁੜੀ ਕਿੱਦਾਂ ਦੀ ਗਲਤ ਹੈਗੀ ਕਿ ਨਹੀਂ ਗਲਤ।
ਲੋਕਾਂ ਵੱਲੋਂ ਕਮਲ ਕੌਰ ਦੀ ਜਦੋਂ ਕਤਲ ਤੋਂ ਬਾਅਦ ਕੱਲ ਬਠਿੰਡਾ ਦੇ ਵਿੱਚ ਜਦੋਂ ਉਸ ਦੀ ਲਾਸ਼ ਮਿਲਦੀ ਹੈ ਇੱਕ ਗੱਡੀ ਦੇ ਵਿੱਚੋਂ, ਅਗਰ ਦੋ ਦਿਨ ਪਹਿਲਾਂ ਗਲੀ ਸੜੀ ਜਿਹੜੀ ਲਾਸ਼ ਮਿਲਦੀ ਹੈ, ਤਾਂ ਉਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਹੀ ਇਸ ਕਤਲ ਦੀ ਜ਼ਿੰਮੇਵਾਰੀ ਲੈ ਦਿੱਤੀ ਜਾਂਦੀ ਹੈ। ਤੇ ਇਸ ਤੋਂ ਨਾਲ ਹੀ ਬਾਅਦ ਦੇ ਵਿੱਚ ਦੇਖਿਆ ਜਾਵੇ ਤਾਂ Deepika Luthra ਦੀ ਗੱਲ ਕੀਤੀ ਜਾਵੇ, ਅੰਮ੍ਰਿਤਸਰ ਦੀ ਕੁੜੀ, ਤੇ ਉਸ ਨੂੰ ਵੀ ਕਿਤੇ ਨਾ ਕਿਤੇ ਟਾਰਗੇਟ ਕੀਤਾ ਜਾਂਦਾ ਹੈ ਕਿ ਹੁਣ ਇਸ ਤੋਂ ਬਾਅਦ ਵਾਰੀ ਤੇਰੀ ਹੈ। ਜਿਸ ਤੋਂ ਬਾਅਦ ਅਸੀਂ Deepika Luthra ਨਾਲ ਗੱਲ ਕੀਤੀ ਤੇ ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਉਸ ਦੇ ਵੱਲੋਂ ਪਹਿਲਾਂ ਹੀ ਅੰਮ੍ਰਿਤਪਾਲ ਮਹਿਰੋਂ ਦੇ ਕੋਲੋਂ ਮਾਫੀ ਜਿਹੜੀ ਹੈ ਉਹ ਮੰਗ ਲਿੱਤੀ ਗਈ ਤੇ ਹੁਣ ਉਸ ਦੇ ਵੱਲੋਂ ਕੋਈ ਵੀ ਸੋਸ਼ਲ ਮੀਡੀਆ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਗਲਤ ਕੰਟੈਂਟ ਹੈ ਉਹ ਅਪਲੋਡ ਨਹੀਂ ਕੀਤਾ ਜਾਂਦਾ। ਤਾਂ ਪਰਿਵਾਰ ਦੇ ਵਿੱਚ ਉਸ ਦੇ ਲਾਈਵ ਹੋਣ ਤੋਂ ਬਾਅਦ, ਅੰਮ੍ਰਿਤਪਾਲ ਮਹਿਰੋਂ ਦੇ ਲਾਈਵ ਹੋਣ ਤੋਂ ਬਾਅਦ ਪਰਿਵਾਰ ਦੇ ਵਿੱਚ ਸਹਿਮ ਦਾ ਮਾਹੌਲ ਹੈ। ਕਿਤੇ ਨਾ ਕਿਤੇ ਅਗਰ ਦੇਖਿਆ ਜਾਵੇ ਤਾਂ ਘਰ ਦੇ ਹਾਲਾਤ ਵੀ ਕੁਝ ਇਸ ਤਰ੍ਹਾਂ ਦੇ ਨੇ, ਮਾਂ ਦਾ ਜਿਹੜਾ ਸਾਇਆ ਹੈ ਉਸਦੇ ਸਿਰ ਤੇ ਨਹੀਂ ਹੈ ਤੇ ਘਰ ਨੂੰ, ਪਰਿਵਾਰ ਨੂੰ ਚਲਾਉਣ ਦੇ ਲਈ ਉਸਦੇ ਵੱਲੋਂ ਕਿਹਾ ਗਿਆ ਹੈ ਕਿ ਮਿਹਨਤ ਜਿਹੜੀ ਹੈ ਕੀਤੀ ਜਾਂਦੀ ਹੈ, ਲਗਾਤਾਰ ਪ੍ਰਮੋਸ਼ਨਾਂ ਕਰਕੇ ਘਰ ਦਾ ਜਿਹੜਾ ਗੁਜ਼ਾਰਾ ਕੀਤਾ ਜਾਂਦਾ ਹੈ, ਲੇਕਿਨ ਫਿਰ ਵੀ ਇੰਨੀ ਵਾਰ ਮਾਫੀ ਮੰਗਣ ਤੋਂ ਬਾਅਦ ਵੀ ਉਸ ਨੂੰ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਤੇ ਉਸ ਦੇ ਵੱਲੋਂ ਲਗਾਤਾਰ ਸਰਕਾਰਾਂ ਅਤੇ ਹੋਰ ਜਿਹੜੇ ਲੋਕਾਂ ਕੋਲੋਂ ਮਦਦ ਦੀ ਜਿਹੜੀ ਅਪੀਲ ਹੈ ਕੀਤੀ ਜਾ ਰਹੀ ਕਿ ਉਸ ਨੂੰ ਸਿਕਿਉਰਿਟੀ ਦਿੱਤੀ ਜਾਵੇ ਤਾਂ ਜੋ ਉਸ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਜਿਹੜੀ ਘਟਨਾ ਹੈ ਹੁਣ ਨਾ ਵਾਪਰੇ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.